ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਬੁਢਾਪਾ ਪੈਨਸ਼ਨ ਹੈ ਜੀ 2500 ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ, ਠੀਕ ਹੈ ਜੀ। ਤੇ ਤੁਹਾਡੇ ਲਈ ਕੀ ਵੱਡੀ ਰਾਹਤ ਆਈ ਹੈ ਇਸ ਮਹੀਨੇ, ਉਹਦੀ ਵੀ ਗੱਲ ਕਰਾਂਗੇ। ਤਾਂ ਦੋਸਤੋ, ਜਿਹੜੀ ਬੁਢਾਪਾ ਪੈਨਸ਼ਨ ਹੈ, ਠੀਕ ਹੈ ਜੀ, ਵਿਧਵਾ ਪੈਨਸ਼ਨ ਹੈ ਤੇ ਜਿਹੜੀ ਅੰਗਹੀਨ ਹੈ ਤੇ ਜਿਹੜੇ ਨਿਰਾਸ਼ਿਤ ਬੱਚੇ ਹੁੰਦੇ ਨੇ, ਬੇਸਹਾਰਾ ਬੱਚੇ ਹੁੰਦੇ, ਉਹਨਾਂ ਦੀ ਪੈਨਸ਼ਨ ਹੈ ਜਿਹੜੀ, ਉਹ ਕਦੋਂ ਤੇ ਕਿੰਨੀ ਕਿੰਨੀ ਆ ਚੁੱਕੀ ਹੈ, ਠੀਕ ਹੈ ਜੀ, ਤੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਆ ਚੁੱਕੀ ਹੈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ, ਜਿਸ ਦੇ ਨਾਲ ਇਹ ਹੋਏਗਾ ਕਿ ਤੁਸੀਂ ਅਪਡੇਟ ਰਹੋਗੇ ਸਾਰੀਆਂ ਸਕੀਮਾਂ ਤੋਂ, ਸਾਰੀਆਂ ਸਰਕਾਰੀ ਯੋਜਨਾਵਾਂ ਤੋਂ। ਤਾਂ ਦੋਸਤੋ, ਚੱਲਦੇ ਹਾਂ, ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ, ਠੀਕ ਹੈ ਜੀ, ਇਹ ਜੂਨ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਜੂਨ 2024 ਦੀ ਪੈਨਸ਼ਨ ਹੈ ਜਿਹੜੀ ਆ ਚੁੱਕੀ ਹੈ। ਕਿਹਨਾਂ ਦੀ ਆ ਚੁੱਕੀ ਹੈ? ਕਿ ਕੁਝ ਕੁ ਲੋਕਾਂ ਦੀ ਆ ਚੁੱਕੀ ਹੈ। ਕਿਹੜੇ ਲੋਕ ਨੇ ਉਹ? ਡਿਸਟ੍ਰਿਕਟ ਵਾਈਜ਼ ਲੋਕ ਨੇ, ਯਾਨੀ ਕਿ ਕੁਝ ਜ਼ਿਲ੍ਹਿਆਂ ਦੀ ਪੈਨਸ਼ਨ ਆ ਚੁੱਕੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਪਟਿਆਲਾ, ਠੀਕ ਹੈ ਜੀ, ਪਟਿਆਲਾ ਜ਼ਿਲ੍ਹੇ ਦੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ ਜੀ, ਤੇ SAS ਨਗਰ ਦੀ ਪੈਨਸ਼ਨ ਆ ਚੁੱਕੀ ਹੈ। ਜੇ ਕਿਸੇ ਦੀ ਨਹੀਂ ਆਈ, ਉਹ ਕਿਉਂ ਨਹੀਂ ਆਈ, ਅਸੀਂ ਉਹ ਵੀ ਦੱਸਾਂਗੇ ਤੁਹਾਨੂੰ ਇਸ ਵੀਡੀਓ 'ਚ। ਆਰਾਮ ਨਾਲ ਤੁਸੀਂ ਵੀਡੀਓ ਜ਼ਰੂਰ ਦੇਖਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਦੋਸਤੋ, ਨਾਲ ਲੱਗਦੇ ਸੰਗਰੂਰ ਹੈ ਜੀ, ਠੀਕ ਹੈ ਜੀ, ਸੰਗਰੂਰ ਦੀ ਵੀ ਪੈਨਸ਼ਨ ਆ ਚੁੱਕੀ ਹੈ। ਰੂਪਨਗਰ 'ਚ ਵੀ ਪੈਨਸ਼ਨ ਆ ਚੁੱਕੀ ਹੈ ਜੀ, ਠੀਕ ਹੈ ਜੀ, ਤੇ ਮਾਨਸਾ ਜ਼ਿਲ੍ਹੇ ਦੀ ਵੀ ਪੈਨਸ਼ਨ ਜਿਹੜੀ ਤਕਰੀਬਨ ਆ ਚੁੱਕੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਜ਼ਿਲ੍ਹਾ ਹੈ ਜੀ, ਉਹ ਹੈ ਜੀ ਨਵਾਂ ਸ਼ਹਿਰ, ਠੀਕ ਹੈ ਜੀ, ਨਵਾਂ ਸ਼ਹਿਰ ਹੈ, ਉਸ ਦੀ ਵੀ ਪੈਨਸ਼ਨ ਆ ਚੁੱਕੀ ਹੈ। ਲੁਧਿਆਣੇ ਦੀ ਵੀ ਪੈਨਸ਼ਨ ਦੋਸਤੋ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਦੋਸਤੋ ਬਰਨਾਲੇ ਦੀ, ਤਾਂ ਬਰਨਾਲੇ ਦੇ ਵਿੱਚ ਵੀ ਦੋਸਤੋ ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਤੇ ਜਿਹੜੀ ਬੇਸਹਾਰਾ ਬੱਚਾ ਉਹਨਾਂ ਦੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੋਸਤੋ ਬਠਿੰਡਾ, ਬਠਿੰਡਾ ਇਹ ਜਿਹੜੀ ਬੈਲਟ ਹੈ ਦੋਸਤੋ ਤਕਰੀਬਨ ਐਵੇਂ ਚੱਲ ਰਹੀ ਹੈ, ਠੀਕ ਹੈ ਜੀ। ਜਿਹੜਾ ਇਹ ਪੰਜਾਬ ਦਾ ਨਕਸ਼ਾ ਹੈ ਜੀ, ਠੀਕ ਹੈ ਜੀ, ਤਾਂ ਇਸ ਤਰ੍ਹਾਂ ਤਰੀਕੇ ਦੇ ਨਾਲ ਬੈਲਟ ਚੱਲ ਰਹੀ ਹੈ। ਕਿਹੜੇ ਕਿਹੜੇ ਇਲਾਕੇ ਦੀ ਆ ਰਹੀ ਹੈ, ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਬਠਿੰਡਾ ਹੋ ਗਿਆ। ਬਠਿੰਡੇ ਤੋਂ ਬਾਅਦ ਦੋਸਤੋ ਜਿਹੜੇ ਮੁਕਤਸਰ ਸਾਹਿਬ ਦੀ ਵੀ ਪੈਨਸ਼ਨ ਆ ਚੁੱਕੀ ਹੈ ਤੇ ਨਾਲ ਲੱਗਦੇ ਮੋਗੇ ਇਲਾਕੇ ਦੀ ਵੀ, ਜਿਹੜੇ ਮੋਗੇ ਜ਼ਿਲ੍ਹੇ ਦੀ ਪੈਨਸ਼ਨ ਪੈ ਚੁੱਕੀ ਹੈ ਖਾਤਿਆਂ ਦੇ ਵਿੱਚ। ਤਾਂ ਜੇ ਇੱਕ ਹੋਰ ਰਹਿ ਗਿਆ ਦੋਸਤੋ, ਉਹਦੀ ਗੱਲ ਕਰੀਏ ਤਾਂ ਦੋਸਤੋ ਫਤਿਹਗੜ੍ਹ ਸਾਹਿਬ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਦੀ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਜਿਹੜੀ ਬਜ਼ੁਰਗ ਪੈਨਸ਼ਨ ਹੈ, ਠੀਕ ਹੈ ਜੀ। ਹੁਣ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਜ਼ਿਲ੍ਹੇ ਨੇ, ਠੀਕ ਹੈ ਜੀ, ਇਹਨਾਂ ਦੇ ਕਈ ਇਲਾਕਿਆਂ 'ਚ ਨਹੀਂ ਆਈ ਪੈਨਸ਼ਨ, ਠੀਕ ਹੈ ਜੀ, ਤਕਰੀਬਨ ਤੇ ਆ ਚੁੱਕੀ ਹੋਗੀ। ਜੇ ਨਹੀਂ ਆਈ ਤਾਂ ਦੋਸਤੋ ਕਿਉਂ ਨਹੀਂ ਆਈ? ਤਾਂ ਦੋਸਤੋ ਉਹ ਇਸ ਕਰਕੇ ਨਹੀਂ ਆਈ ਕਿਉਂਕਿ ਕੀ ਹੁੰਦਾ ਹੈ ਦੋਸਤੋ, ਜਦੋਂ ਵੀ ਡਿਸਟ੍ਰਿਕਾਂ ਨੂੰ ਹਦਾਇਤ ਹੁੰਦੀ ਹੈ ਕਿ ਤੁਸੀਂ ਪੈਨਸ਼ਨ ਰਿਲੀਜ਼ ਕਰ ਦਿਓ, ਠੀਕ ਹੈ ਜੀ, ਉਹਨਾਂ ਨੇ ਬਲੋਕ ਵੰਡੇ ਹੁੰਦੇ ਨੇ, ਠੀਕ ਹੈ ਜੀ, ਬਲੋਕ ਵੰਡੇ ਹੁੰਦੇ ਨੇ, ਬਲੋਕਾਂ ਤੋਂ ਬਾਅਦ ਦੋਸਤੋ ਪਿੰਡ ਹੁੰਦੇ ਨੇ, ਠੀਕ ਹੈ ਜੀ, ਇਹ ਚੈਨ ਬਣੀ ਹੁੰਦੀ ਹੈ ਦੋਸਤੋ।
ਇਸ ਕਰਕੇ ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ, ਇਸ ਕਰਕੇ ਉਹ ਬਲੋਕ, ਉਹ ਪਿੰਡ ਦੀ ਜਿਹੜੀ ਹੈ ਪੈਨਸ਼ਨ ਨਹੀਂ ਆਉਂਦੀ। ਬਾਕੀ ਤਕਰੀਬਨ ਤੁਸੀਂ ਦਿੱਕਤ ਪਰੇਸ਼ਾਨੀ ਦਾ ਕੋਈ ਕਰਨ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਠੀਕ ਹੈ ਜੀ। ਇੱਕ ਵਾਰ ਜਦੋਂ ਇੱਧਰੋਂ ਹਿਦਾਇਤ ਸ਼ੁਰੂ ਹੋ ਗਈ ਹੈ ਵੀ ਤੁਸੀਂ ਰਿਲੀਜ਼ ਕਰ ਦਿਓ, ਤਾਂ ਦੋਸਤੋ ਤੁਹਾਡੀ ਅੱਜ ਨਹੀਂ ਤੇ ਕੱਲ੍ਹ ਨੂੰ ਜਿਹੜੀ ਪੈਨਸ਼ਨ ਆ ਜਾਏਗੀ। ਤੇ ਬਾਕੀ ਤੁਹਾਨੂੰ ਦੱਸ ਦਈਏ ਦੋਸਤੋ, ਜਿਹੜੀ 2500 ਪੈਨਸ਼ਨ ਹੈ, ਠੀਕ ਹੈ ਜੀ, ਇਸ 'ਤੇ ਪੰਜਾਬ ਸਰਕਾਰ ਆਪਣਾ ਕੰਮ ਕਰ ਰਹੀ ਹੈ। ਤਕਰੀਬਨ ਜਿਹੜੀ ਫਾਈਲ ਹੈ ਉਹ ਤਿਆਰ ਹੋ ਚੁੱਕੀ ਹੈ ਤੇ ਸਿਰਫ ਇਹਨਾਂ ਨੇ 1500 ਦੀ ਥਾਂ 1000 ਰੁਪਏ ਵਧਾ ਕੇ ਦੋਸਤੋ ਤੁਹਾਨੂੰ 2500 ਰੁਪਏ ਦੇਣਾ ਸ਼ੁਰੂ ਕਰ ਦੇਣੀ ਹੈ। ਫਿਲਹਾਲ ਗੱਲ ਕਰੀਏ ਦੋਸਤੋ ਜੂਨ ਮਹੀਨੇ ਦੀ ਪੈਨਸ਼ਨ ਦੀ, ਠੀਕ ਹੈ ਜੀ, ਜੂਨ ਮਹੀਨੇ ਦੀ ਪੈਨਸ਼ਨ ਦੋਸਤੋ 1500 ਹੀ ਆਈ ਹੈ, ਠੀਕ ਹੈ, ਜਿਹੜੀ ਕਿ ਸਾਰਿਆਂ ਦੇ ਖਾਤੇ 'ਚ ਪੈ ਚੁੱਕੀ ਹੈ, ਚਾਹੇ ਉਹ SBI ਦਾ ਖਾਤਾ ਹੋਵੇ, ਠੀਕ ਹੈ ਜੀ, ਚਾਹੇ ਫਿਰ ਕਿਸੇ ਵੀ ਬੈਂਕ ਦਾ ਖਾਤਾ ਹੋਵੇ, ਇਹਨਾਂ ਬੈਂਕਾਂ 'ਚ ਸਾਰਿਆਂ ਦੇ ਖਾਤਿਆਂ ਦੇ ਵਿੱਚ ਦੋਸਤੋ ਪੈਨਸ਼ਨ ਪੈ ਚੁੱਕੀ ਹੈ। ਤਾਂ ਦੋਸਤੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।